ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਦੋ ਦਿਨ ਪਹਿਲਾਂ ਮੈਨੂੰ ਮੈਸੇਜ ਆਇਆ, ਉਹਦੇ ਇੱਕ ਵੀਡੀਓ ਆਈ ਕਿ ਸਾਡੇ ਸੱਤ ਭਾਰਤੀ ਜਿਹੜੇ ਕੋਲੰਬੀਆ ਦੇ ਵਿੱਚ ਫਸ ਗਏ। ਉਹ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਜਾ ਰਹੇ ਸੀਗੇ, ਡੋਂਕੀ ਵਾਲਿਆਂ ਨੇ ਉਹਨਾਂ ਨੂੰ ਅਗਵਾ ਕਰ ਲਿਆ ਸੀਗਾ। ਚੌਵੀਆਂ ਘੰਟਿਆਂ ਦੇ ਵਿੱਚ ਉੱਥੇ ਕੋਲੰਬੋ ਦੇ ਵਿੱਚ ਆਪਣੀ ਐਮਬੈਸੀ ਦੇ ਨਾਲ, ਵਿਦੇਸ਼ ਮੰਤਰਾਲੇ ਦੇ ਨਾਲ ਸੰਪਰਕ ਸਾਧਿਆ, ਗੱਲ ਕੀਤੀ। ਦੋ ਤੇ ਉਹਨਾਂ ਚੋਂ ਕੱਲ੍ਹ ਸ਼ਾਮੀ ਦਿੱਲੀ ਪਹੁੰਚ ਗਏ, ਬਾਕੀ ਪੰਜ ਜਿਹੜੇ ਉਹ ਸਾਰੇ ਦੇ ਸਾਰੇ ਆਪਣੀ ਭਾਰਤੀ ਐਮਬੈਸੀ ਦੇ ਸੰਪਰਕ ਦੇ ਵਿੱਚ ਨੇ। ਉਹ ਪੰਜ ਵੀ ਮੈਨੂੰ ਲੱਗਦਾ ਕਿ ਦੋ ਦੋ ਜਾਂ ਤਿੰਨ ਦਿਨ ਦੇ ਵਿੱਚ ਵਿੱਚ ਉਹ ਦਿੱਲੀ ਪਹੁੰਚ ਜਾਣਗੇ। ਅਸੀਂ ਕਾਰਵਾਈ ਕਰਦੇ ਰਹਿੰਦੇ, ਅਸੀਂ ਪੈਰਵਾਈ ਕਰਦੇ ਰਹਿੰਦੇ ਆਪਣੇ ਬੱਚਿਆਂ ਨੂੰ ਬਚਾਉਣ ਲਈ, ਪਰ ਮੈਂ ਤੁਹਾਡੇ ਰਾਹੀਂ ਪੰਜਾਬੀਆਂ ਦੇ ਅਗਾੜੀ ਹੱਥ ਜੋੜਨਾ ਚਾਹੁੰਦਾ ਕਿ ਯਾਰ, ਗੈਰ ਕਾਨੂੰਨੀ ਢੰਗ ਦੇ ਨਾਲ ਆਪਣੇ ਬੱਚਿਆਂ ਨੂੰ, ਆਪਣੇ ਧੀਆਂ ਪੁੱਤਾਂ ਨੂੰ ਜਿਹੜਾ ਬਿਲਕੁਲ ਇਹ ਜਿਹੜੇ ਡੌਂਕੀਆਂ ਲਵਾਉਂਦੇ ਆ, ਜਿਹੜੇ ਸਮੁੰਦਰ ਪਾਰ ਕਰਾਉਂਦੇ ਆ, ਜਿਹੜੇ ਬਾਰਡਰ ਪਾਰ ਕਰਾਉਂਦੇ ਆ, ਆਪਣੇ ਬੱਚਿਆਂ ਨੂੰ ਨਾ ਭੇਜੋ ਯਾਰ, ਬੜਾ ਰਿਸਕ ਆ, ਬੜੇ ਔਖੇ ਬੱਚੇ ਬਚਾਏ ਆ। ਔਰ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਇਹ ਖੁਸ਼ੀ ਜ਼ਾਹਰ ਕਰਨੀ ਚਾਹੁੰਦਾ ਕਿ ਸਾਡੇ ਪੰਜਾਬੀ ਪੰਜ ਪੰਜਾਬੀ ਬੱਚੇ ਜਿਹੜੇ ਫਸੇ ਗਏ, ਦੋ ਪਹਿਲਾਂ ਆ ਗਏ ਆ, ਪੰਜ ਜਿਹੜੇ ਆ ਦੋ ਤਿੰਨ ਦਿਨ ਦੇ ਵਿੱਚ ਜਿਹੜੇ ਉਹ ਆ ਜਾਣਗੇ। ਸੋ ਮੈਂ ਇਹ ਇਹ ਤੁਹਾਡੇ ਨਾਲ ਸਾਰਿਆਂ ਨਾਲ ਖੁਸ਼ੀ ਜਿਹੜੀ ਸਾਂਝੀ।